ਜਿਹੜੀ ਸਰਕਾਰ ਦੀਆਂ ਫਾਇਦਾ ਪਿਆ ਅਨੁਸਾਰ ਪਿੰਡ ਸਭਰਾ ਤੋਂ ਅੱਜ ਅਸੀਂ ਜਿਹੜੇ ਜਿਵੇਂ ਕਿ ਸੜਕਾਂ ਦੇ ਉੱਤੇ ਬਰਖਤ ਜਿਹੜੇ ਬਹੁਤ ਜਿਆਦੇ ਨਿਓ ਕਿਟਾਂੀਆਂ ਜਾਂ ਕਾਫੂਸ ਹੋਇਆ ਉਹਦੀ ਸਾਰੀ ਸਫਾਈ ਸਭਰਾਵਾਂ ਤੋਂ ਲੈ ਕੇ ਤੇ ਜੋਤੀਸ਼ਾਲੇ ਮੋੜ ਤੱਕ ਜੋਤੀਸ਼ਾ ਦੀ ਪੰਚਾਇਤ ਤੇ ਸਭਰਾਵਾਂ ਦੇ ਸਾਰੇ ਮੋਦਬਾਰਾ ਗੂੜ ਲੜ ਕੇ ਤੇ ਨਾਲ ਅੰਦੇਰੇਗਾ ਦੀ ਬੀਬੀ ਨੂੰ ਨਾਲ ਲੈ ਕੇ ਤੇ ਇਹ ਸਾਰਾ ਕਾਰਜ ਲੱਗੇ ਕਰਨ ਤੇ ਪਿੰਡ ਦੇ ਵਿਕਾਸ ਕਾਗਜ਼ਿਆਂ ਦਾ ਵੀ ਅੱਜ ਜਿਹੜੀ ਆ ਇਹ ਮੀਟਿੰਗ ਕੀਤੀ ਗਈ ਆ ਮਤਲਬ ਵੱਡੇ ਪੱਧਰ ਤੇ ਜਿਹੜਾ ਵਾ ਪਿੰਡ ਦਾ ਵਿਕਾਸ ਜਿਹੜਾ ਵਾ ਸ਼ੁਰੂ ਕੀਤਾ ਜਾਊਗਾ ਕੀ ਕਹਿਣਾ ਚਾਹੋਗੇ ਦੇਖੋ ਜੀ ਕਹਿਣਾ ਇਹ ਚਾਹੁੰਦੇ ਆਂ ਵੀ ਸਰਕਾਰ ਨੇ ਜਦੋਂ ਤੋਂ ਦੇਸ਼ ਚਾਰੀ ਕਰਨ ਲਈ ਆ ਵੀ ਕੰਮ ਕਰੋ ਤਗੜੇ ਹੋ ਕੇ ਤੇ ਪੰਚਾਇਤ ਨਾ ਹੋਣ ਕਰਕੇ ਕੰਮਾਂ ਦੀ ਕੋਈ ਢਿੱਲ ਨਹੀਂ ਸਰਕਾਰ ਵੱਲੋਂ ਕੋਈ ਢਿੱਲ ਨਹੀਂ ਤੇ ਇਹ ਕਰਕੇ ਹੋਣ ਜਿਹੜੇ ਪਿੰਡ ਦੀ ਸਾਰੀ ਸਮੁੱਚੀ ਲੀਡਰਸ਼ਿਪ ਆ ਸਾਰਿਆਂ ਨੇ ਰਲ ਕੇ ਫੈਸਲਾ ਕੀਤਾ ਵੀ ਆਪਾਂ ਇਕੱਠੇ ਹੋ ਕੇ ਕੰਮ ਦੱਸੀਏ ਮਤੇ ਪਵਾਈਏ ਆਮ ਜਲਾਸਪਾ ਚ ਜਿਹੜਾ ਕੰਮ ਆ ਸ਼ੁਰੂ ਕਰਾਈਏ ਤੇ ਅੱਜ ਜਿਹੜੀ ਸ਼ੁਰੂਆਤ ਕਰਤੀ ਆ ਤੇ ਬਾਕੀ ਮੇਰਾ ਵੱਡਾ ਵੀਰ ਸਰਦਾਰ ਅਵਤਾਰ ਸਿੰਘ ਆ ਕਾਰ ਸਿੰਘ ਇਹ ਤੁਹਾਨੂੰ ਆਪਣੇ ਵਿਚਾਰ ਜਿਹੜੇ ਆ ਸੋਨੂੰ ਸੇਖੋ ਸਾਡਾ ਛੋਟਾ ਵੀਰ ਇਹ ਸਾਰੇ ਤੁਹਾਨੂੰ ਵਿਸਤਾਰ ਨਾਲ ਤੁਸੀਂ ਵੈਗਰੂ ਜੀ ਦਾ ਖਾਲਸਾ ਜੀ ਇਹ ਦੋ ਮੈਡਾਂਗੇ ਉਤਾਰ ਸਿੰਘ ਜੀ ਬਰਾਗ ਪ੍ਰਧਾਨਾ ਮੰਤਰੀ ਅੱਜ ਪਿੰਡਾਂ ਪਿੰਡ ਦੀ ਵਿਕਾਸ ਨੂੰ ਲੈ ਕੇ ਜਿਹੜੀ ਮੀਟਿੰਗ ਕੀਤੀ ਗਈ ਹੈ ਵਿੱਚ ਲੱਡੂਆਂ ਨੂੰ ਮੂੰਹ ਮੇਠਾ ਕਰਵਾ ਕੇ ਤੇ ਕੰਮ ਸ਼ੁਰੂ ਕਰਵਾਇਆ ਜਾਵੇ ਕਿਹੜੇ ਕਿਹੜੇ ਕੰਮ ਕੀਤੇ ਜਾਦੇ ਇਹ ਜੀ ਸਾਡੇ ਕੈਪਟਨ ਮਹਿੰਦਰ ਸਿੰਘ ਦਾ ਲਾਲ ਜੀ ਲੱਗਣਾ ਜਿਹੜੇ ਕੰਮ ਪੈਰਾਂ ਤੀਆਂ ਗੀਆਂ ਬਹੁਤ ਕੰਮ ਰੁਕੇ ਹੋਏ ਹੀ ਉਹਨਾਂ ਨਾਲੋਂ ਸਾਨੂੰ ਦਹਿ ਦਾ ਵੀ ਆਪੇ ਕੰਮ ਪਿੰਡਾਂ ਦੇ ਜੋਰ ਛੋਰ ਨਾ ਕਰੋ ਇਹ ਅਟਹਿ ਪਿੰਡਸਪਰਾ ਤੋਂ ਜੋ ਕਿ ਸਾਡੇ ਮੇਨ ਰੋਡ ਜਿਹੜਾ ਜਾ ਰਿਹਾ ਉਹ ਅਸੀਂ ਸਫਾਈ ਕਰਕੇ ਬੂਟਿਆਂ ਨੂੰ ਕਲੀ ਫੇਰ ਕੇ ਬਹੁਤ ਵਧੀਆ ਕੰਮ ਜਿਹੜਾ ਅੱਜ ਕਰ ਰਹੇ ਆ ਪਿਛਲੇ ਦਿਨ ਹੀ ਤੁਹਾਡੇ ਲੋੋਂ ਬੂਟੇ ਵੀ ਲਾਏ ਸੇ ਕਿੰਨੇ ਟੋਟਲ ਲਾਏ ਗਏ ਆ ਇਹਦੇ ਕੀ ਕਹਿਣਾ ਚਾਹੋਗੇ ਬੂਟੇ ਜੀ ਅਸੀਂ 12-1300 ਬੂਟਾ ਲਾਇਆ ਸੀ ਅਜੇ 1000 ਬੂਟਾ ਹੋਰ ਇਹ ਰੋਡ ਤੇ ਲਾਵਾਂਗੇ ਉਹ ਅਸੀਂ ਕਿਰਤਵਾਲ ਰੋਡ ਤੇ ਡੋਮਨੀਆ ਰੋਡ ਤੱਕ ਸਾਰੇ ਰੋਡਾਂ ਦੇ ਅਸੀਂ ਜਲਦੀ ਤੋਂ ਜਲਦੀ ਬੂਟੇ ਲਾ ਲਗਾ ਰਹੇ ਇੱਕ ਗੁਜਰਪਾਈ ਜਰਿਆ ਲੋ ਜਿਹੜੀਆਂ ਡੰਗਰਾ ਲੈ ਕੇ ਆ ਛੜਕਾਂ ਦੇ ਤੁਰੇ ਫਿਰਦੇ ਆ ਤੇ ਉਹ ਬੂਟਿਆਂ ਨੂੰ ਨੁਕਸਾਨ ਕਰਦੇ ਆ ਕੀ ਕਰਨਾ ਚਾਹੀਦਾ ਉਹ ਜੀ ਬਹੁਤ ਮਾੜੀ ਗੱਲ ਆ ਇਹ ਸਾਨੂੰ ਰਲ ਮਿਲ ਕੇ ਤੇ ਗੁਜਰਾਂ ਦਾ ਕੋਈ ਨਾ ਕੋਈ ਹੱਲ ਸੋਚਣਾ ਪਊਗਾ ਗੁਜਰਾਂ ਨੂੰ ਇਕੱਠਾਂ ਦੇ ਮਿਲ ਕੇ ਕਹਿਨੇ ਆ ਜੇ ਨਾ ਕਰਨਗੇ ਤੇ ਉਹਨਾਂ ਦੇ ਕਾਰਵਾਈ ਜ਼ਰੂਰ ਕਰਵਾਵਾਂਗੇ ਇਹ ਬਹੁਤ ਰੁੱਖਾਂ ਦੀ ਸਾਡੀ ਨੁਕਸਾਨ ਕਰ ਰਹੀ ਹੈ ਬਈ ਆਪਣਾ ਮੇਰਾ ਨਾਮ ਕਾਰਸਨ ਸਿੰਘ ਪਿੰਛਵਰਾ ਜੀ ਕਿਹੜੇ ਪਿਛੇ ਦੇ ਕਿੱਠੇ ਵੇਚ ਅੱਜ ਜਿਵੇਂ ਆਪਣੀ ਸ਼ੜਕ ਜਾਂਦੀ ਏ ਪੱਟੀ ਨੂੰ ਇਸ ਬਰਾਤੋਂ ਲੈ ਕੇ ਜੋਤੀਸ਼ਾ ਤੱਕ ਜਿਤਨਾ ਮਤਲਬ ਵੀ ਬਹੁਤ ਮਾੜੀ ਹਾਲਤ ਥੱਲੇ ਕਹਾ ਬੜਾ ਸੀ ਰੁੱਖ ਜਿਹੜੇ ਖਰਾਬ ਹੋਏ ਪਏ ਸੀ ਨਵੇਂ ਰੁੱਖ ਵੀ ਲੱਗੇ ਆ ਅੱਜ ਜਿਹੜੀ ਏ ਸਾਰੀ ਪੀਮ ਜਿਹੜੀ ਸਾਡੀ ਆਮ ਪਾਰਟੀ ਦੀ ਇਕੱਠੀ ਹੋਈ ਆ ਤੇ ਸਦਾ ਲਾ ਜੀ ਤੇ ਕੋ ਲੱਗੇ ਆ ਦੇਸ਼ਾਂ ਦੇਸ਼ਾਂ ਦਾ ਇਹ ਕਰਕੇ ਸਾਰਾ ਕੰਮ ਜਿਹੜਾ ਇਹ ਰੁੱਖ ਜਿਹੜੇ ਅਸੀਂ ਇਹ ਬਚਾਉਣ ਲੱਗੇ ਮਤਲਬ ਜਿਹੜਾ ਲੋਕ ਅੱਗ ਵੀ ਲਾਉਂਦੇ ਆ ਉਹਨਾਂ ਨੂੰ ਅਪੀਲ ਕਰਦੇ ਆ ਵੀ ਜਿਤਨਾ ਲੱਗੇ ਰੁੱਖ ਸ਼ੜਕ ਤੇ ਆਪਾਂ ਹਰ ਵੀਰ ਦੀ ਪਹਿਲੀ ਜ਼ਮੀਨ ਆ ਉਹ ਵੀ ਰੁੱਖ ਬਚਾਉਣ ਆਪਾਂ ਸਦਾ ਹੀ ਦੰਨੇ ਸਾਰਿਆਂ ਨੂੰ ਇਹ ਇਹਨੂੰ ਆਪਾਂ ਬਚਾਈਏ ਤਗੜੇ ਹੋ ਗਏ ਜੇ ਆਉਣ ਵਾਲੇ ਸਮੇਂ ਤੇ ਵਧੀ ਗਰਮੀ ਐਰ ਕੀਤੇ 45 45 ਹੋਦਾ 50 ਤੋਂ ਟੱਪ ਜੇ ਗਾਂ ਨੂੰ ਇਹ ਜੋ ਲਾ ਦੀ ਆਪਣੇ ਅਸੀਂ ਤਾਂ ਕਿਸਾਨਾਂ ਨੂੰ ਵੀ ਬੇਨਤੀ ਇਹੋ ਕਰਾਂਗੇ ਸਾਰਿਆਂ ਨੂੰ ਅਪੀਲ ਕਰਦੇ ਆਂ ਕਿ ਜਿੱਦ ਜਿੱਦੇ ਮੱਤੇ ਰੁੱਖਾ ਨਾ ਉਹ ਆਪਾਂ ਆਪ ਵੀ ਸਾਫ ਸਕਦੇ ਆਂ ਆਪਾਂ ਇਹਦੇ ਨਾਲ ਹੀ ਗਾਂ ਜਿਹੜਾ ਮੱਲਾ ਵੀ ਆਉਣ ਵਾਲਾ ਭੂਏਕ ਬਚਾ ਸਕਦੇ ਆਂ ਗੁਰਨਾਗ ਗੁਲਜਾਰ ਸਿੰਘ ਉੱਤਰਕਾਰ ਆਉਂਦੇ ਆਂ ਪੱਤੀ ਚਲੇਗੀ ਕੀ ਕਰਨਾ ਚਾਹੋਗੇ ਅੱਜ ਜਿਹੜੀ ਤੁਹਾਡੇ ਨਾਲ ਸ਼ੁਰੂਆਤ ਕੀਤੀ ਸੀ ਨਵੇਂ ਕੰਮ ਦੀ ਇਹੋ ਜੀ ਆਂਦੇ ਆ ਜੀ ਰੁੱਖ ਕਰੇ ਤਗੜੇ ਬੱਚਾ ਉਹ ਤੇ ਮੰਤਰੀ ਸਾਹਿਬ ਵੀ ਆਉਂਦੇ ਨੇ ਤਗੜੇ ਹੋ ਕੇ ਪਿੰਡ ਕਾਠੋਗੇ ਕਰੋ ਸਾਰੇ ਕੰਮ ਕਰੋ ਤੇ ਬਹੁਤ ਮੰਤਰੀ ਸਾਨੂੰ ਬਹੁਤ ਹੀਰਾ ਮਿਲਿਆ ਇਹੋ ਜਿਹਾ ਮਿਲ ਨਹੀਂ ਸਕਦਾ ਕਿਹੜੀ ਜਗ੍ਹਾ ਤੋਂ ਸ਼ੁਰੂ ਕੀਤਾ ਤੇ ਕਿਹੜੀ ਜਗ੍ਹਾ ਇਸ ਭਰਾ ਤੋਂ ਕਰਕੇ ਪੱਟੀ ਦਿੱਕਰ ਸਾਰੇ ਆਪਰਵਾ ਨੇ ਕੀਤਾ ਜੀ ਕੋਈ ਰੋਖ ਗੜਾ ਥਲੇ ਡਿੱਗਾ ਬਰੋਂ ਚਾਗਦਣਗੇ ਕੋਈ ਡਾਣੀ ਗੜੀ ਲੈਣੇ ਕਹਿੰਦੇ ਕਲਿਓ ਜੀ ਥੋੜਾ ਲੱਗੂ ਚੜਕ ਹੁਣ ਪਿੰਡ ਚੰਗਾ ਹੋ ਸੋਣਾ ਉਹਦੇ ਸਾਰੇ ਸ਼ਾਬਾਸ਼ ਦੇਣੀਆਂ ਸਾਰੋ ਜੀ ਐਵੇਂ ਵੀ ਹੋਈ ਵਗਨ ਜੀ ਖਾ ਸਕਦਾ ਜੀ ਫਤਿਹ ਜੀ ਖਸਾਬ ਅੱਜ ਪਿੰਡ ਸਭਰਾ ਦੇ ਵਿੱਚ ਜਿਹੜੇ ਬੂਟੇ ਲਗਾਏ ਜਾ ਰਹੇ ਨੇ ਕੋਈ ਸਫਾਈ ਦਾ ਵੀ ਕੰਮ ਕੀਤਾ ਜਾ ਰਿਹਾ ਹੈ ਇਸ ਸੰਬੰਧੀ ਪਹਿਲੋਂ ਦਾ ਲੱਡੂਆਂ ਦਾ ਮੂੰਹ ਮਿੱਠਾ ਕਰਦਾ ਸਤਿ ਸ਼੍ਰੀ ਅਕਾਲ ਵਾਈ ਕੋ ਡਿਕਾ ਕਾਲਸਾ ਵਾਈ ਕੋ ਭਾਈ ਗੱਗੀ ਤੇ ਤੁਹਾਡਾ ਪੱਤਰਕਾਰ ਭਾਈ ਜਾਰੇ ਦਾ ਧੰਨਵਾਦ ਕਰਦੇ ਆ ਤੁਸੀਂ ਜਿਹੜਾ ਕਿ ਹਰ ਥਾਂ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਜਿੱਥੇ ਵੀ ਤੁਹਾਨੂੰ ਹਵਾਏ ਮਾਰੀਏ ਤੁਸੀਂ ਉੱਥੇ ਹੀ ਭੱਜੇ ਆਉਂਦੇ ਜੇ ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ ਜਿੰਨਾ ਚਿਰ ਸਾਡੇ ਪੱਤਰਕਾਰ ਭਾਈ ਜਾਰਾ ਨਾਲ ਨਹੀਂ ਉਨਾ ਚਿਰ ਕੋਈ ਪਤਾ ਨਹੀਂ ਲੱਗਦਾ ਕਿਉਂਕਿ ਕੰਮ ਕਰਨ ਦਾ ਵੀ ਮਜ਼ਾ ਤਾਂ ਆਉਂਦਾ ਵਾ ਵੀ ਜੇ ਲੋਕੀ ਵੀ ਸੋਭਾ ਕਰਨਾ ਜੇ ਸਾਡੀਆਂ ਕਮੀਆਂ ਤੇ ਉਹ ਵੀ ਲੋਕੀ ਦੱਸਦੇ ਇਹ ਤੇ ਜ ਚੰਗਾ ਕਰੀਏ ਉਹ ਵੀ ਲੋਕੀ ਦੱਸਣ ਫੇਰ ਸੋਭਾ ਹੁੰਦੀ ਆ ਅੱਜ ਬਲੌਗ ਵਾਲੇ ਦੇ ਸੀਨੀਅਰ ਲੀਡਰ ਸਾਹਿਬਾਨ ਚਾਚੇ ਤਾਏ ਭਰਾ ਜਿਹੜੇ ਤੇ ਜੋਤੀਸ਼ਾ ਤੋਂ ਜਿਹੜੀ ਆਪਣੀ ਸਾਰੀ ਟੀਮ ਆਈ ਆ ਤੇ ਸਾਰਿਆਂ ਦਾ ਧੰਨਵਾਦ ਕਰਦੇ ਆ ਸਭ ਤੋਂ ਵੱਡੀ ਗੱਲ ਇਹ ਆ ਵੀ ਵੇਖੋ ਸਾਡਾ ਪਿੰਡ ਸਭਰਾ ਸਭ ਤੋਂ ਵੱਡਾ ਪਿੰਡ ਆ ਲਾਗੇ ਲਾਗੇ ਮੇਸਨ ਆਂ 20 ਪਿੰਡਾ ਜਿਹੜਾ ਪਿੰਡ ਵਾ ਸਾਡਾ ਪਿੰਡ ਆ ਤੇ ਇੱਥੇ ਸਾਡੀ ਜਿਹੜੀ ਆ ਏਕਾ ਵੀ ਬੜਾ ਵਧੀਆ ਵਾ ਸਾਡੇ 2-4 ਬੰਦੇ ਖਰਾਬ ਕਰਦੇ ਹੁੰਦੇ ਉਹ ਹਰ ਪਿੰਡ 'ਚ ਹੁੰਦੇ ਆ ਸਾਡੀ ਟੀਮ ਨੇ ਇਹ ਜਿਹੜਾ ਅੱਜ ਮਤੇ ਪਾਏ ਆ ਵੀ ਅੱਜ ਜਿਹੜਾ ਵੀ ਕੰਮ ਪਿੰਡ ਦਾ ਵਿਕਾਸ ਆ ਜਿਹੜਾ ਉਹ ਸ਼ੁਰੂ ਕੀਤਾ ਗਿਆ ਵਾ ਮੂੰਹ ਮਿਠਾ ਕਰਕੇ ਕੋਈ ਵੀ ਕੰਮ ਦੀ ਸ਼ੁਰੂਆ ਕਰਕੇ ਕਰਨੀ ਚਾਹੀਦੀ ਆ ਅੱਜ ਅਸੀਂ ਪਿੰਡ ਸੁਭਰਾ ਤੋਂ ਜਿਹੜੀ ਸਫਾਈ ਲਹਿਰ ਜਿਹੜੀ ਚਲਾਉਣ ਲੱਗੇ ਆ ਨਰੇਗਾ ਦੀ ਟੀਮ ਲਾ ਕੇ ਦੋਵੇਂ ਬੰਨੇ ਦੋ-ਦੋ ਢਾਈ-ਢਾਈ ਫੁੱਟ ਜਿਹੜੀ ਇੱਕ ਤਾਂ ਸੜਕ ਚੌੜੀ ਹੋ ਜੂਗੀ ਇੱਕ ਜਿਹੜੇ ਨਜੰਦ ਪਿੰਡ ਬੂਟੀ ਵੱਢ ਕੇ ਤੇ ਬੂਟਿਆਂ ਦੀ ਜਿਹੜੀ ਥੱਲੇ-ਥੱਲੇ ਛੰਗਾਈ ਕਰਕੇ ਤੁਹਾਨੂੰ ਕਲੀ ਕੀਤੀ ਜਾਊਗੀ ਵੀ ਆਉਣ ਵਾਲੇ ਸਮੇਂ ਜਿਹੜਾ ਬਾਬਾ ਬੋਡਾ ਸਾਹਿਬ ਜੀ ਦਾ ਮੇਲਾ ਆਉਣ ਵਾਲਾ ਵਾ ਉੱਥੇ ਸੰਗਤਾਂ ਜਿਹੜੀਆਂ ਜਾਣਗੀਆਂ ਤੇ ਉਹਨਾਂ ਨੂੰ ਬਹੁਤ ਵਧੀਆ ਜਿਹੜਾ ਇਹ ਨੰਗਣ ਕੇ ਕੋਈ ਤੰਗੀਨਾ ਹੋਊਗੀ ਪਰੇਸ਼ਾਨੀ ਨਾ ਹੋਊਗੀ ਤੇ ਕਿੰਨੇ ਬੂਟੇ ਪਹਿਲੇ ਜਿਹੜੀ ਜਿਹੜੇ ਲਵਾਏ ਗਏ ਨਹੀਂ ਪਿਛਲੀ ਵਾਰ ਜਿਤਨਾ ਸਾਡੇ ਪ੍ਰਧਾਨ ਜੀ ਨੇ ਦੱਸਿਆ ਉਹ 12-1300 ਬੂਟਾ ਹੀ ਲਾ ਲਿਆ ਵਾ ਤੇ 1000 ਕਰ ਬੂਟਾ ਜਿਹੜਾ ਹੋਰ ਲਾਉਣ ਲੱਗੇ ਆ ਕਿਉਂਕਿ ਵੇਖੋ ਜੀ ਬੂਟਾ ਲਾਉਣ ਨਾਲੋਂ ਜੇ ਅਸੀਂ ਬੂਟੇ ਸਾੜੀਏ ਨਾ ਨਾ ਤੇ ਸਾਨੂੰ ਬੂਟਾ ਲਾਉਣ ਦੀ ਲੋੜ ਹੀ ਕੋਈ ਨਹੀਂ ਕੁਦਰਤ ਬੜੀ ਬਲਵਾਨ ਆ ਕਿਉਂਕਿ ਵੇਖਿਓ ਤੁਸੀਂ ਉਹ ਜੇ ਥਾਵਾਂ ਤੇ ਵੀ ਬੂਟੇ ਹੋ ਕਿ ਦੇ ਜਾਨਵਰ ਜਦੋਂ ਇਹ ਮਾਦਾ ਮਲਮੂਤਰ ਕਰਦੇ ਬੂਟੇ ਆਟੋਮੈਟਲੀ ਉੱਗ ਪੈਂਦੇ ਸਾਨੂੰ ਸਾੜਨ ਦੀ ਲੋੜ ਨਹੀਂ ਜੇ ਅਸੀਂ ਸਾੜੀਏ ਨਾ ਤਾਂ ਸਾਨੂੰ ਬੂਟਾ ਲਾਉਣ ਦੀ ਕੋਈ ਲੋੜ ਨਹੀਂ ਜੀ ਇਹੋ ਜੀ ਆ ਜੀ ਵੱਧ ਤੋਂ ਵੱਧ ਬੂਟੇ ਬਚਾਓ ਸਾੜੋ ਇਹੋ ਅਪੀਲ ਜਿਸ ਤਰ੍ਹਾਂ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਮੰਤਰੀ ਸਾਨੂੰ ਬਹੁਤ ਵਧੀਆ ਤੇ ਬੜੀ ਗਾਹ ਵਧੂ ਸੋਚ ਵਾਲੇ ਮਿਲੇ ਆ ਉਹਨਾਂ ਵੱਲੋਂ ਸਾਨੂੰ ਇਹ ਹੁਕਮ ਆ ਵੀ ਸਾਡੇ ਵੱਲੋਂ ਕੋਈ ਕੋਈ ਤੁਹਾਨੂੰ ਪੈਸੇ ਵੱਲੋਂ ਜਾਂ ਕਿਸੇ ਗੱਲ ਵੱਲੋਂ ਕਮੀ ਪੇਸ਼ੀ ਨਹੀਂ ਆਊਗੀ ਤੁਸੀਂ ਜਿਹੜੀਆਂ ਪਿੰਡ-ਪਿੰਡ ਟੀਮਾਂ ਬਣਾ ਗਏ ਕੰਮ ਕਰੋ ਸਾਂਝੇ ਕੰਮ ਕਰੋ ਸਾਂਝੇ ਕੰਮਾਂ ਨੂੰ ਪਹਿਲ ਦਿਓ ਦੂਜੇ ਕੰਮ ਛੱਡ ਕੇ ਤੇ ਆਪਣਾ ਭਾਈਚਾਰਾ ਜਿਹੜਾ ਬਣਾ ਕੇ ਰੱਖੋ ਹਾਂਜੀ ਕੀ ਨਾ ਜੀ ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਗੋਰਾ ਜੋਤੀਸ਼ਾਹ ਜੀ ਹਾਂਜੀ ਅੱਜ ਪਿੰਡ ਸਭਰਾ ਤੋਂ ਜੋਤੀਸ਼ਾਹ ਤੱਕ ਜਿਹੜੀ ਮਹਿੰਮ ਸ਼ੁਰੂ ਕੀਤੀ ਗਈ ਹੈ ਸਫਾਈ ਤੇ ਬੂਟੇ ਲਾਉਣ ਦੀ ਕੀ ਗੱਲ ਹੈ ਮੈਂ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਖਾਸ ਤੌਰ ਤੇ ਸੋਲੂ ਵੀਰ ਦਾ ਜਿਨ੍ਹਾਂ ਨੇ ਇਹ ਇੱਕ ਸੋਚ ਸੋਚੀ ਹੈ ਕਿ ਆਪਾਂ ਸਭਰਾ ਤੋਂ ਲੈ ਕੇ ਜੋਤੀਸ਼ਾਹ ਪਿੰਡ ਤੱਕ ਸਾਰੀ ਸੜਕ ਦੀ ਆਲਾ ਦਵਾਲਾ ਸਫਾਈਆ ਕਰਕੇ ਉੱਥੇ ਚਿੱਟੀ ਕਲੀ ਥੱਲੇ ਫੇਰੀ ਹੋ ਜੇ ਆਮ ਹੀ ਆਪਾਂ ਬੜੇ ਬੜੇ ਸ਼ਹਿਰਾਂ ਦੇ ਵਿੱਚ ਵੇਨੇ ਆ ਕਿ ਕਿੱਡੇ ਸੋਹਣੇ ਦਰੱਖਤਾਂ ਦੀ ਸਜਾਵਟ ਕੀਤੀ ਹੁੰਦੀ ਹੈ ਤੇ ਆਪਾਂ ਜਦੋਂ ਲੰਘਦੇ ਆ ਤੇ ਬਹੁਤ ਸੋਹਣੇ ਲੱਗਦੇ ਆ ਔਰ ਸਭ ਤੋਂ ਅਹਿਮ ਗੱਲ ਇਹ ਕਿ ਸਾਡੇ ਇਥੇ ਮੋਰ ਤੇ ਜੋਤੀਸ਼ਾ ਗੇਟ ਤੇ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਕਰਾਇਆ ਜਾਂਦਾ ਹਰ ਸਾਲ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਤੇ ਸਭਰਾਵਾਂ ਦੀ ਤੇ ਜਿੰਨੀ ਵੀ ਥਾੜ ਏਰੀਆ ਦੀ ਪਿੰਡਾਂ ਸਾਰੀ ਸੰਗਤ ਇਥੋਂ ਪੈਦਲ ਤੁਰ ਕੇ ਉੱਥੇ ਖੰਡਪਾਟ ਸਾਹਿਬ ਜਦੋਂ ਕਰਵਾਉਂਦੇ ਉੱਥੇ ਸੇਵਾ ਕਰਨ ਜਾਂਦੀ ਆ ਤਾਂ ਸਾਡੀ ਇਹੋ ਸੋਚ ਹੈ ਕਿ ਜਿੰਨੀ ਵੀ ਸੜਕਾਂ ਆਲਾ ਦੁਆਲਾ ਸਾਫ਼ ਕਰਕੇ ਜਿਹੜੀ ਲੋਕਾਂ ਨੂੰ ਰਾਤ ਦਿਬਾਰੇ